ਵਿਜੇ ਸਿੰਗਲੇ ਦਾ ਖੁਲਾਸਾ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਹੀ ਕੀਤਾ ਸੀਗਾ।
ਵਿੱਚ ਮੇਰੀ ਸਰਕਾਰ ਦਾ ਇੱਕ ਮੰਤਰੀ ਹਰ ਟੈਂਡਰ ਚੋਂ ਜਾਂ ਉਸ ਮਹਿਕਮੇ ਨਾਲ ਸੰਬੰਧਿਤ ਖਰੀਦੋ ਫਰੋਖਤ ਦੇ ਵਿੱਚੋਂ ਇੱਕ ਪਰਸੈਂਟ ਕਮਿਸ਼ਨ ਮੰਗਦਾ ਸੀ ਤੇ ਉਹਨਾਂ ਨੇ ਇਹ ਗੁਨਾਹ ਕਬੂਲ ਵੀ ਕੀਤਾ।
ਔਰ ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀਗਾ ਕਿ ਮੇਰੇ ਕੋਲ ਇਹਦੇ ਪੁਖਤਾ ਸਬੂਤ ਨੇ। ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੇ ਸੀ ਕਿ ਅਸੀਂ ਇੱਕ ਬਹੁਤ ਅਲੱਗ ਪਾਰਟੀ ਹਾਂ, ਵਿਲੱਖਣ ਪਾਰਟੀ ਹਾਂ, ਅਸੀਂ ਤਾਂ ਆਪਣੇ ਮੰਤਰੀਆਂ ਤੇ ਆਪਣੇ ਐਮਐਲਏਜ਼ ਦੇ ਖਿਲਾਫ ਵੀ ਐਕਸ਼ਨ ਲੈ ਸਕਦੇ। ਅਦਾਲਤ ਵਿੱਚ ਇੱਕ ਕਲੋਜ਼ਰ ਰਿਪੋਰਟ ਫਾਈਲ ਕਰਤੀ ਆ ਕਿ ਅਸੀਂ ਇਸ ਮੁਕੱਦਮੇ ਨੂੰ ਅੱਗੇ ਨਹੀਂ ਲੈ ਕੇ ਜਾਣਾ ਚਾਹੁੰਦੇ। ਔਰ ਹੁਣ ਤੁਸੀਂ ਦੇਖੋਗੇ ਪਿਛਲੇ ਪੰਜ ਛੇ ਦਿਨ ਤੋਂ ਸਿਰਫ ਇੱਕ ਬਿਕਰਮ ਮਜੀਠੀਆ ਦੇ ਕੇਸ ਨੂੰ ਹੀ ਮੋਹਰੇ ਕੀਤਾ ਜਾ ਰਿਹਾ। ਇਹ ਇਹ ਧਿਆਨ ਕਿੱਥੋਂ ਡਿਫਲੈਕਟ ਕੀਤਾ? ਸਭ ਤੋਂ ਵੱਡੀ ਜਿਹੜੀ ਇੱਕ ਫਰਾਡੂਲੈਂਟ ਪਾਲਿਸੀ ਆ ਰਹੀ, anti farmer land pooling policy, ਕੀ ਕਟਾਰੂ ਚੱਕ, ਲਾਲਚੰਦ ਕਟਾਰੂ ਚੱਕ ਬੇਗੁਨਾਹ ਹੈ? ਕੀ ਉਸਨੇ ਇੱਕ ਨੌਜਵਾਨ ਦਾ ਸ਼ੋਸ਼ਣ ਨਹੀਂ ਕੀਤਾ ਸੀਗਾ? ਕੀ ਸਰਬਜੀਤ ਕੌਰ ਮਾਣੂਕੇ, ਜਿਹਨੇ ਐਨਆਰਆਈ ਦੀ ਜਗਰਾਉਂ 'ਚ ਕੋਠੀ ਦੱਬੀ ਸੀਗੀ, ਉਹ ਬੇਗੁਨਾਹ ਵਾ? ਆ ਲਾਲ ਲਾਲਜੀਤ ਭੁੱਲਰ ਦੇ ਖਿਲਾਫ ਇੱਕ ਐਨਆਰਆਈ ਔਰਤ ਔਰਤ ਹੈ ਉਹ ਉਹ ਕਹਿ ਰਹੀ ਕਿ ਮੇਰੀ ਜ਼ਮੀਨ ਦੇ ਉੱਤੇ ਆਣ ਕੇ ਇਹਨਾਂ ਨੇ ਕਬਜ਼ਾ ਕੀਤਾ। ਕੀ ਉਸ ਦੀ ਕਿਸੇ ਨੇ ਜਾਂਚ ਕਰਾਈ ਹੈ? ਕੀ ਸਰਾਰੀ ਦੀ ਕੋਈ ਜਾਂਚ ਕਰਾਈ ਹੈ ਕਿ ਕਿਸੇ ਨੇ, ਜਿਹੜੀ ਆਡੀਓ ਉਹਦੀ ਐਕਸਪੋਜ਼ ਹੋਈ ਸੀਗੀ? ਕੀ ਪੰਜਾਬ ਦੇ ਵਿੱਚ ਮੋਬਾਈਲਾਂ ਦੀ ਦੁਕਾਨਾਂ ਤੇ ਜਿਹੜੇ ਕੰਮ ਕਰਦੇ ਨੇ, ਤਿੰਨ ਸਾਲਾਂ ਵਿੱਚ ਦੋ ਦੋ ਕਿੱਲੇ ਕਿੱਲੇ, ਡੇਢ ਡੇਢ ਦੋ ਦੋ ਕਿੱਲੇ ਦੀ ਕੋਠੀਆਂ ਬਣਾ ਸਕਦੇ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜੀ ਕੱਲ ਡਾਕਟਰ ਵਿਜੇ ਸਿੰਗਲਾ ਨੂੰ ਸਰਕਾਰ ਨੇ ਕਲੀਨ ਚਿੱਟ ਦਿੱਤੀ ਨਾ ਕਰਪਸ਼ਨ ਕੇਸ ਵਿੱਚ, ਉਥੋਂ ਇੱਕ ਗੱਲ ਤਾਂ ਸਾਫ਼ ਐਸਟੈਬਲਿਸ਼ ਹੋ ਗਈ ਆ, ਜ਼ਾਹਰ ਹੋ ਗਈ, ਜਗ ਜ਼ਾਹਰ, ਕਿ ਪੰਜਾਬ ਦੇ ਵਿੱਚ ਦੋ ਕਾਨੂੰਨ ਨੇ। ਇੱਕ ਕਾਨੂੰਨ ਹੈ ਆਪੋਜੀਸ਼ਨ ਦੇ ਲੀਡਰਸ ਤੇ ਜਿਹੜੇ ਕਾਰਕੁਨ ਨੇ, ਪੰਜਾਬ ਦੀ ਗੱਲ ਕਰਦੇ ਨੇ, ਪਾਣੀਆਂ ਦੀ ਗੱਲ ਕਰਦੇ ਨੇ, ਮਾਈਨਿੰਗ ਦੀ ਗੱਲ ਕਰਦੇ ਨੇ ਤੇ ਵਿਰੋਧੀ ਧਿਰਾਂ ਦੇ ਲੀਡਰ ਨੇ, ਤੇ ਦੂਸਰਾ ਹੈ ਜਿਹੜੇ ਰੂਲਿੰਗ ਪਾਰਟੀ ਦੇ ਆਗੂ ਨੇ, ਜਿਹੜੇ ਕੇਜਰੀਵਾਲ ਤੇ ਭਗਵੰਤ ਮਾਨ ਦੇ ਚੇਲੇ ਬਾਲਕੇ ਨੇ, ਉਹਨਾਂ ਦੇ ਗੁਣ ਗਾਉਂਦੇ ਨੇ, ਉਹਨਾਂ ਵਾਸਤੇ। ਕਿਉਂਕਿ ਅੱਛੀ ਤਰ੍ਹਾਂ ਤੁਹਾਨੂੰ ਯਾਦ ਹੋਵੇਗਾ ਕਿ ਜਿਹੜਾ ਵਿਜੇ ਸਿੰਗਲੇ ਦਾ ਖੁਲਾਸਾ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਹੀ ਕੀਤਾ ਸੀਗਾ, ਕਿਸੇ ਛੋਟੇ-ਮੋਟੇ ਬੰਦੇ ਨੇ ਨਹੀਂ ਕੀਤਾ, ਕਿਸੇ ਕੋਈ ਕੰਪਲੇਂਟ ਕਿਸੇ ਸਿਪਾਹੀ ਤੋਂ ਨਹੀਂ ਲਈ ਜਾਂ ਕਿਸੇ ਹੌਲਦਾਰ ਤੋਂ ਨਹੀਂ ਲਈ। ਇਹ ਕੰਪਲੇਂਟ ਮੁੱਖ ਮੰਤਰੀ ਨੇ ਆਪ ਸੋਸ਼ਲ ਮੀਡੀਆ ਤੇ ਆਣ ਕੇ ਔਰ ਕਿਹਾ ਕਿ ਅਸੀਂ ਆਪਣੇ ਇੱਕ ਮਿਨਿਸਟਰ ਨੂੰ ਅੱਜ ਕੈਬਨਿਟ ਚੋਂ ਵੀ ਕੱਢਣ ਲੱਗੇ ਹਾਂ, ਉਸ ਨੂੰ ਅਰੈਸਟ ਵੀ ਕਰਾਂਗੇ, ਕਿਉਂਕਿ ਉਹਦੇ ਤੇ ਇਲਜ਼ਾਮ ਨੇ ਕਿ ਕਿਸੇ ਦਵਾਈਆਂ ਦੇ ਕੰਪਨੀਆਂ ਦੇ ਨਾਲ ਮਿਲ ਕੇ ਇਸ ਵਿਅਕਤੀ ਨੇ, ਇਸ ਡਾਕਟਰ ਵਿਜੇ ਸਿੰਗਲਾ ਨੇ ਜਿਹੜਾ ਸੀਗਾ ਕਮਿਸ਼ਨ ਲਏ ਨੇ ਵੱਡੇ ਪੈਮਾਨੇ ਤੇ। ਔਰ ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀਗਾ ਕਿ ਮੇਰੇ ਕੋਲ ਇਹਦੇ ਪੁਖਤਾ ਸਬੂਤ ਨੇ।
ਅੱਛਾ, ਗੱਲ ਹੋ ਗਈ ਕਿਉਂਕਿ ਉਧਰਲੇ ਪਾਸੇ ਸੰਗਰੂਰ ਦੀ ਜਿਮਨੀ ਚੋਣ ਸੀਗੀ ਲੋਕ ਸਭਾ ਦੀ, ਤੇ ਕੁਛ ਇਹ ਲੋਕਾਂ ਨੂੰ ਸ਼ਾਇਦ ਦਿਖਾਉਣਾ ਚਾਹੁੰਦੇ ਸੀ ਕਿ ਅਸੀਂ ਬਹੁਤ ਇੱਕ ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੇ ਸੀ ਕਿ ਅਸੀਂ ਇੱਕ ਬਹੁਤ ਅਲੱਗ ਪਾਰਟੀ ਆਂ, ਵਿਲੱਖਣ ਪਾਰਟੀ ਆਂ, ਅਸੀਂ ਤਾਂ ਆਪਣੇ ਮੰਤਰੀਆਂ ਤੇ ਆਪਣੇ ਐਮਐਲਏਜ਼ ਦੇ ਖਿਲਾਫ ਵੀ ਐਕਸ਼ਨ ਲੈ ਸਕਦੇ। ਕੁਝ ਹੱਦ ਤੱਕ ਲੋਕਾਂ ਨੇ ਉਸ ਵਕਤ ਉਹਦਾ ਸਵਾਗਤ ਵੀ ਕੀਤਾ ਕਿ ਹਾਂ ਜੀ, ਅੱਛੀ ਗੱਲ ਕੀਤੀ ਹੈ, ਪਰ ਅੰਦਰ ਨਹੀਂ ਸੀ ਪਤਾ ਕਿ ਇਹਨਾਂ ਦੀ ਮਨਸ਼ਾ ਕੀ ਆ। ਉਸ ਤੋਂ ਬਾਅਦ ਡਾਕਟਰ ਵਿਜੇ ਸਿੰਗਲਾ ਦੀ ਥੋੜੀ ਦੇਰ ਬਾਅਦ ਜ਼ਮਾਨਤ ਹੋ ਗਈ ਆ। ਤਿੰਨ ਸਾਲ ਲਗਾਤਾਰ ਡਾਕਟਰ ਵਿਜੇ ਸਿੰਗਲਾ ਦੇ ਖਿਲਾਫ ਕੋਈ ਚਲਾਨ ਨਹੀਂ ਪੇਸ਼ ਕੀਤਾ, ਕੋਈ ਚਲਾਨ ਨਹੀਂ ਪੇਸ਼ ਕੀਤਾ। ਔਰ ਅਲਟੀਮੇਟਲੀ ਕੱਲ ਪੰਜਾਬ ਪੁਲਿਸ ਨੇ ਸਰਕਾਰ ਦੇ ਕਹਿਣ ਤੇ ਕੀਤਾ ਹੋਣਾ, ਇਦਾਂ ਤਾਂ ਕਿਹੜੇ ਪੁਲਿਸ ਵਾਲੇ ਦੀ ਹਿੰਮਤ ਹੁੰਦੀ ਆ, ਅਦਾਲਤ ਵਿੱਚ ਇੱਕ ਕਲੋਜ਼ਰ ਰਿਪੋਰਟ ਫਾਈਲ ਕਰਤੀ ਆ ਕਿ ਅਸੀਂ ਇਸ ਮੁਕੱਦਮੇ ਨੂੰ ਅੱਗੇ ਨਹੀਂ ਲੈ ਕੇ ਜਾਣਾ ਚਾਹੁੰਦੇ। ਹੁਣ ਇੱਥੇ ਜਾਂ ਤਾਂ ਭਗਵੰਤ ਮਾਨ ਉਸ ਵਕਤ ਜਦੋਂ ਉਹਨੇ ਖੁਲਾਸਾ ਕੀਤਾ ਸਿੰਗਲੇ ਦੀ ਕਰਪਸ਼ਨ ਦਾ, ਜਾਂ ਤਾਂ ਉਦੋਂ ਝੂਠ ਬੋਲ ਰਿਹਾ ਸੀਗਾ, ਤੇ ਜਾਂ ਫਿਰ ਹੁਣ ਸਰਕਾਰ ਨੇ, ਅਗਰ ਉਹ ਕਰਪਟ ਸੀਗਾ ਤੇ ਫਿਰ ਇੱਕ ਕਰਪਟ ਆਦਮੀ ਨੂੰ, ਇੱਕ ਭ੍ਰਿਸ਼ਟਾਚਾਰ ਕਰਦੇ ਹੋਏ ਆਪਣੇ ਹੀ ਮਿਨਿਸਟਰ ਨੂੰ ਉਹਨਾਂ ਨੇ ਕਲੀਨ ਚਿੱਟ ਕਿਉਂ ਦਿੱਤੀ ਹੈ? ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵਕਤ ਪੰਜਾਬ ਦੇ ਵਿੱਚ, ਜਦੋਂ ਮੈਂ ਕਿਹਾ ਕਿ ਦੋ ਕਾਨੂੰਨ ਬਣ ਚੁੱਕੇ ਨੇ, ਆਪੋਜੀਸ਼ਨ ਦਾ ਕੋਈ ਵੀ ਵਿਅਕਤੀ ਬੋਲੇ, A B C D, ਕਿਸੇ ਨਾ ਕਿਸੇ ਢੰਗ ਦੇ ਨਾਲ ਉਹਦੇ ਖਿਲਾਫ ਉਹਨਾਂ ਦੇ ਮੁਕੱਦਮਾ ਦਰਜ ਕਰਕੇ ਉਹਨੂੰ ਚੱਕ ਥੱਲ ਕਰਕੇ ਜੇਲ੍ਹ ਵਿੱਚ ਸੁੱਟਣ ਦਾ ਇੱਕ ਪ੍ਰਕਿਰਿਆ ਬਣ ਚੁੱਕੀ ਆ। ਔਰ ਮੈਂ ਸਮਝਦਾ ਕਿ ਜੋ ਕੁਝ ਹੁਣ ਆਪੋਜੀਸ਼ਨ ਦੇ ਖਿਲਾਫ ਰੀਸੈਂਟਲੀ ਸ਼ੁਰੂ ਕੀਤਾ ਇੱਕ ਦੁਬਾਰਾ ਮੁਹਿੰਮ, ਇਹ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਦੀ, ਕੇਜਰੀਵਾਲ ਦੀ ਸਰਕਾਰ ਨੇ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਮੁਕੰਮਲ ਫੇਲਿਅਰ ਸੀਗੀਆਂ, ਜੋ ਬਿਲਕੁਲ ਨਾਕਾਮੀਆਂ ਸੀ, ਜੋ ਫੇਲ ਹੋ ਗਈਆਂ ਉਹਨਾਂ ਦੀਆਂ ਆਪਣੀਆਂ ਸਕੀਮਾਂ, ਉਹਨਾਂ ਤੋਂ ਧਿਆਨ ਨੂੰ ਇੱਕਦਮ ਡਿਫਲੈਕਟ ਕਰਨ ਦਾ ਕੋਸ਼ਿਸ਼ ਕੀਤੀ ਆ। ਔਰ ਹੁਣ ਤੁਸੀਂ ਦੇਖੋਗੇ ਪਿਛਲੇ ਪੰਜ ਛੇ ਦਿਨ ਤੋਂ ਸਿਰਫ ਇੱਕ ਬਿਕਰਮ ਮਜੀਠੀਆ ਦੇ ਕੇਸ ਨੂੰ ਹੀ ਮੋਹਰੇ ਕੀਤਾ ਜਾ ਰਿਹਾ, ਜਿਹੜੇ ਆਗੂ ਉਹਦੇ ਹੱਕ ਵਿੱਚ ਬੋਲੇ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਮੇਰੇ ਖਿਆਲ ਹਰ ਪੰਦਰਾਂ ਪੰਦਰਾਂ, ਅੱਧੇ ਵੀਹ ਵੀਹ ਮਿੰਟ, ਅੱਧੇ ਅੱਧੇ ਘੰਟੇ ਬਾਅਦ ਪੋਸਟਾਂ ਪਾ ਰਹੀ ਆ, ਪੁਰਾਣੀਆਂ ਵੀਡੀਓਜ਼ ਕਿਸੇ ਦੀ ਕੱਢ ਕੇ ਦਿਖਾ ਰਹੀ ਆ ਕਿ ਪਹਿਲਾਂ ਫਲਾਣੇ ਆ ਇੱਦਾਂ ਕਹਿੰਦੇ ਹੁੰਦੇ ਸੀ, ਹੁਣ ਫਲਾਣੇ ਐਂ ਕਰ ਰਹੇ ਨੇ। ਇਹ ਇਹ ਧਿਆਨ ਕਿੱਥੋਂ ਡਿਫਲੈਕਟ ਕੀਤਾ? ਸਭ ਤੋਂ ਵੱਡੀ ਜਿਹੜੀ ਇੱਕ ਫਰਾਡੂਲੈਂਟ ਪਾਲਿਸੀ ਆ ਰਹੀ, anti farmer land pooling policy, ਪੱਚੀ ਹਜ਼ਾਰ ਏਕੜ ਲੁਧਿਆਣੇ ਦੀ ਪ੍ਰਾਈਮ ਐਗਰੀਕਲਚਰਲ ਲੈਂਡ ਨੂੰ ਅਲਟੀਮੇਟਲੀ ਮਾਫੀਆ ਦੇ ਹੱਥਾਂ ਦੇ ਵਿੱਚ ਦੇ ਦੇਣਾ ਇਹਨਾਂ ਨੇ। ਔਰ ਪਹਿਲਾਂ ਕਹਿੰਦੇ ਸੀ ਮਰਜ਼ੀ ਨਾਲ ਲਵਾਂਗੇ ਜੀ, ਜਿਹੜਾ ਕੋਈ ਦੇਣਾ ਚਾਹੂਗਾ। ਅਲਟੀ ਬਾਅਦ ਵਿੱਚ ਜਿਹੜੀ ਨੋਟੀਫਿਕੇਸ਼ਨ ਇਸ਼ੂ ਕੀਤੀ, ਉਹਦੇ ਵਿੱਚ ਕਲੀਅਰ ਕੱਟ ਲਿਖ ਦਿੱਤਾ ਕਿ ਅਗਰ ਕੋਈ ਕਿਸਾਨ ਜਾਂ ਅਗਰ ਕੋਈ ਵਿਅਕਤੀ ਆਪਣੀ ਸਹਿਮਤੀ ਨਾਲ ਜ਼ਮੀਨ ਨਹੀਂ ਦੇਗਾ ਤੇ ਅਸੀਂ ਉਸ ਨੂੰ ਜਬਰਨ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਉਹਨੂੰ ਅਕਵਾਇਰ ਕਰਾਂਗੇ। ਸੋ ਉਧਰ ਵਿਰੋਧ ਹੋ ਰਿਹਾ ਸੀ, ਹਾਹਾਕਾਰ ਮਚ ਰਹੀ ਸੀ, ਕਿਸਾਨ ਇਸ ਵਕਤ ਤਿਲ ਮਿਲਾਏ ਹੋਏ ਸੀਗੇ, ਧਰਨੇ ਲੱਗਣੇ ਸ਼ੁਰੂ ਹੋ ਗਏ ਸੀਗੇ। ਇੱਕ ਤਾਂ ਉਹ ਵੱਡਾ ਕਾਰਨ ਸੀਗਾ ਕਿ ਉੱਥੋਂ ਗਏ। ਦੂਸਰਾ, ਯੁੱਧ ਨਸ਼ੇ ਵਿਰੁੱਧ ਤਾਂ ਇਹਨਾਂ ਦਾ ਪਹਿਲੇ ਦਿਨ ਤੋਂ ਫੇਲ ਸੀਗਾ, ਲੇਕਿਨ ਉਹ ਜਿਹੜੀ ਕਾਂਸਟੇਬਲ ਅਮਨਦੀਪ ਕੌਰ ਨੇ ਜਦੋਂ ਜਿਵੇਂ ਉਹਨੂੰ ਫੜਿਆ ਗਿਆ ਤੇ ਜਿਵੇਂ ਉਹਦੀ ਜ਼ਮਾਨਤ ਕਰਵਾਈ ਗਈ ਤੇ ਜਿਵੇਂ ਉਹਨੇ ਇੰਟਰਵਿਊ ਦਿੱਤੀ ਤੇ ਜਿਵੇਂ ਉਹਨੂੰ ਮੁੜ ਕੇ ਗ੍ਰਿਫਤਾਰ ਕੀਤਾ, ਲੋਕਾਂ ਦੇ ਕਚਹਿਰੀ 'ਚ ਆ ਗਿਆ ਕਿ ਇਹ ਸਿਰਫ ਜਿਹੜਾ ਸੀਗਾ ਇੱਕ ਮਹਿਜ਼ ਡਰਾਮਾ ਸੀਗਾ ਯੁੱਧ ਨਸ਼ੇ ਵਿਰੁੱਧ। ਔਰ ਦੋਸਤੋ, ਆਪਾਂ ਸਾਰੇ ਜਾਣਦੇ, ਆਪਾਂ ਪੰਜਾਬ 'ਚ ਹੀ ਰਹਿੰਦੇ ਆ ਕਿ ਨਿਤ ਦਿਨ ਤਾਂ ਵੀਡੀਓਜ਼ ਆ ਰਹੀਆਂ ਨੇ ਗਰੀਬ ਬੱਚਿਆਂ ਦੀਆਂ, ਨੌਜਵਾਨਾਂ ਦੀਆਂ, ਈਵਨ ਲੜਕੀਆਂ ਦੀਆਂ। ਇਹਨਾਂ ਦੇ ਆਪਣੇ ਐਮਐਲਏ ਧਰਮਪੁਰੇ ਦੇ ਇੱਕ ਭਾਣਜੇ ਦੀ, ਜਿਹੜਾ ਸ਼ਰੇਆਮ ਆਪਣੀ ਨਾੜ ਦੇ ਵਿੱਚ ਇੱਥੇ ਟੀਕਾ ਲਾ ਰਿਹਾ ਵਾ ਔਰ ਨਸ਼ਾ ਕਰ ਰਿਹਾ। ਤੋਂ ਇਹਨਾਂ ਦਾ ਯੁੱਧ ਨਸ਼ੇ ਵਿਰੁੱਧ ਵੀ ਫਲੌਪ ਹੋ ਗਿਆ ਸੀਗਾ। ਔਰ ਤੁਹਾਨੂੰ ਯਾਦ ਹੋਣਾ ਕਿ ਡੀਜੀਪੀ ਸਮੇਤ ਸਾਰੀ ਗਵਰਨਮੈਂਟ ਕਹਿ ਰਹੀ ਸੀਗੀ ਕਿ ਅਸੀਂ ਇਕੱਤੀ ਮਈ ਦੋ ਹਜ਼ਾਰ ਪੱਚੀ ਤੱਕ ਇਹ ਨਸ਼ਾ ਖਤਮ ਕਰ ਦੇਣਾ ਪੰਜਾਬ 'ਚ। ਅੱਛਾ, ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੇਣ, ਮੈਂ ਗੁਰਦੁਆਰਾ ਸਾਹਿਬ ਜਾਂ ਅਕਾਲ ਤਖਤ ਸਾਹਿਬ ਦੀ ਗੱਲ ਨਹੀਂ ਕਰਦਾ, ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੇਣ ਕਿ ਕੀ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ? ਔਰ ਹੁਣ ਕੀ ਕਹਿਣ ਲੱਗ ਗਏ ਨੇ ਕਿ ਹੁਣ ਯੁੱਧ ਨਸ਼ੇ ਵਿਰੁੱਧ ਸੈਕੰਡ ਫੇਜ਼ ਲਾਗੂ ਕਰਾਂਗੇ, ਤੇ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਕਿ ਇੱਕ ਹੋਰ ਫੇਜ਼ ਲਾਗੂ ਕਰਾਂਗੇ। ਇਹਦੇ ਤੇ ਵੀ ਫੇਲ ਹੋ ਗਏ। ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ ਸੀ, ਜਿਹੜੇ ਕੰਮ ਪੁਰਾਣੀਆਂ ਸਰਕਾਰਾਂ ਨੇ ਬਣਾਈਆਂ, ਛੋਟੀਆਂ-ਛੋਟੀਆਂ ਕੰਧਾਂ, ਕੋਈ ਬਾਥਰੂਮ, ਕੋਈ ਨਿੱਕਾ ਮੋਟਾ ਕਲਾਸਰੂਮ, ਕੋਈ ਛੱਡਿਆ ਹੀ ਨਹੀਂ ਜਿੱਥੇ ਜਾ ਕੇ ਨੀਂਹ ਪੱਥਰ ਨਾ ਰੱਖੇ ਹੋਣ। ਤਾਂ ਬਾਰਾਂ ਕਰੋੜ ਰੁਪਇਆ ਇਕੱਲਾ ਨੀਂਹ ਪੱਥਰਾਂ ਦੇ ਉੱਤੇ ਖਰਚ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ, ਆਪਾਂ ਸਾਰਿਆਂ ਨੂੰ ਪਤਾ। ਅੱਛਾ, ਗੈਰ ਕਾਨੂੰਨੀ ਮਾਈਨਿੰਗ, ਪੰਜਾਬ ਦੇ ਵਿੱਚ ਰੈਂਪੈਂਟ ਇਲੀਗਲ ਮਾਈਨਿੰਗ ਆ। ਕੇਜਰੀਵਾਲ ਹੀ ਕਹਿੰਦਾ ਸੀ, ਮੈਂ ਤਾਂ ਨਹੀਂ ਕਹਿੰਦਾ, ਕਿ ਵੀਹ ਹਜ਼ਾਰ ਕਰੋੜ ਦੀ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਆ ਤੇ ਮੈਂ ਇਹਨੂੰ ਬੰਦ ਕਰਾ ਕੇ ਤੇ ਖਜ਼ਾਨੇ 'ਚ ਪੈਸਾ ਜਮ੍ਹਾਂ ਕਰਾਉਂਗਾ। ਉਧਰ ਤਾਂ ਕੋਈ ਯੁੱਧ ਕੀਤਾ ਨਹੀਂਗਾ। ਅੱਜ ਵੀ ਤਿੰਨ ਸਾਲਾਂ 'ਚ ਸਰਕਾਰੀ ਆਮਦਨ ਖਜ਼ਾਨੇ ਵਿੱਚ ਮਾਈਨਿੰਗ ਦੇ ਵਪਾਰ ਤੋਂ ਢਾਈ ਸੌ ਤਿੰਨ ਸੌ ਕਰੋੜ ਰੁਪਏ ਤੋਂ ਜ਼ਿਆਦਾ ਨਹੀਂ ਗਈ। ਇਹਦਾ ਮਤਲਬ ਉੱਨੀ ਹਜ਼ਾਰ ਤੇ ਸਾਢੇ ਸੱਤ ਸੌ ਕਰੋੜ ਰੁਪਏ ਕਿਤੇ ਦਾ ਜਾ ਰਿਹਾ ਹੈ, ਕਿੱਥੇ ਜਾ ਰਿਹਾ ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਨਾਲ ਪਤਾ ਵਾ। ਤੇ ਜਦੋਂ ਸਾਰੇ ਪਾਸੇ ਫੇਲ ਹੋ ਗਈ ਸਰਕਾਰ, ਨਹੀਂ ਨਜ਼ਰ ਆ ਰਿਹਾ ਕੁਝ ਵੀ, ਵਿਰੋਧਤਾ ਹੋ ਰਹੀ ਆ, ਤੇ ਉਹਨਾਂ ਨੇ ਕਿਹਾ ਆ ਚੱਕ ਕੇ ਤੇ ਇੱਕ ਪਰਚਾ ਦਰਜ ਕਰੋ। ਹੁਣ ਅੱਗੇ ਭੈਭੀਤ ਵੀ ਕਰ ਰਹੇ ਨੇ, ਡਰਾਉਂਦੇ ਨੇ ਕਿ ਇੱਕ ਦੁਆਬੇ ਦੇ ਕਿਸੇ ਵੱਡੇ ਲੀਡਰ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਕੋਈ ਵੀ ਹੋ ਸਕਦਾ, ਹੋ ਸਕਦਾ ਮੇਰੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੁੰਦੇ ਹੁਣ, ਡਜ਼ਨਟ ਮੈਟਰ। ਹੁਣ ਤਾਂ ਹੁਣ ਜਿਹੜਾ ਸਾਲ ਸਵਾ ਸਾਲ ਹੈ ਉਹ ਤਾਂ ਭੁਗਤਣਾ ਪੈਣਾ ਇਹਨਾਂ ਦੇ ਝੂਠ ਸੱਚ ਨੂੰ, ਜਾਂ ਸ਼ਾਇਦ ਪ੍ਰਗਟ ਦਾ ਨਾਮ ਲੈ ਰਹੇ ਨੇ ਜਾਂ ਕਿਸੇ ਹੋਰ ਦਾ ਵੀ ਲੈ ਸਕਦੇ, ਇਹਨਾਂ ਦਾ ਕੋਈ ਪਤਾ ਹੀ ਨਹੀਂਗਾ। ਔਰ ਸਾਡੇ ਖਿਲਾਫ ਟਰੋਲ ਕੀਤਾ, ਚੰਨੀ ਦੇ ਖਿਲਾਫ, ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ, ਜਾਂ ਹੋਰ ਡਾਕਟਰ ਗਾਂਧੀ ਬਹੁਤ ਅੱਛੇ ਆਦਮੀ ਨੇ, ਉਹਨਾਂ ਨੂੰ ਟਰੋਲ ਕੀਤਾ ਕਿ ਪਹਿਲਾਂ ਕੀ ਕਹਿੰਦੇ ਸੀ, ਹੁਣ ਕੀ ਕਹਿੰਦੇ, ਤੇ ਆਪਣੀਆਂ ਗੱਲਾਂ ਭੁੱਲ ਜਾਂਦੇ ਨੇ। ਜਦੋਂ ਮੈਨੂੰ ਗ੍ਰਿਫਤਾਰ ਕੀਤਾ ਨਾ ਇਹਨਾਂ ਨੇ, ਉਦੋਂ ਨੌਂ ਸਾਲ ਪੁਰਾਣੇ ਕੇਸ ਵਿੱਚ, ਜਦੋਂ ਪਹਿਲੀ ਵਾਰ ਮੇਰੇ ਤੇ ਕੇਸ ਬਣਾਇਆ ਗਿਆ, ਜਦੋਂ ਮੈਂ ਰਾਣੇ ਗੁਰਜੀਤ ਨੂੰ ਬਤੌਰ ਲੀਡਰ ਆਫ ਆਪੋਜੀਸ਼ਨ ਕਢਾਇਆ ਸੀ ਬਾਹਰ ਕੈਬਨਿਟ ਚੋਂ, ਉਦੋਂ ਭਗਵੰਤ ਮਾਨ ਮੇਰੇ ਹੱਕ ਵਿੱਚ ਨਿੱਤਰਿਆ ਵਾ ਔਰ ਉਸੇ ਕੇਸ ਵਿੱਚ ਬਾਅਦ ਵਿੱਚ ਦੋ ਹਜ਼ਾਰ ਤੇਈ ਚ ਮੈਨੂੰ ਗ੍ਰਿਫਤਾਰ ਕਰ ਲਿਆ। ਤੇ ਇਹ ਦੋਹਰੇ ਮਾਪਦੰਡ ਨਹੀਂ ਗੇ? ਕਿ ਇਹ ਡਬਲ ਸਟੈਂਡਰਡਸ ਨਹੀਂ ਗੇ ਕਿ ਪਹਿਲਾਂ ਕੁਝ ਕਹਿੰਦੇ ਸੀ, ਹੁਣ ਕੁਝ ਕਹਿੰਦੇ ਆ? ਆ ਮੈਂ ਤੁਹਾਨੂੰ ਇੱਕ ਵੀਡੀਓ ਥੋੜੀ ਜਿਹੀ ਬਰੀਫਲੀ ਸੁਣਾਉਣਾ ਚਾਹੁੰਦਾ ਕਿ ਇਹ ਭਗਵੰਤ ਮਾਨ ਮੇਰੇ ਹੱਕ ਵਿੱਚ ਕੀ ਕਹਿੰਦਾ, ਸੁਣੋ।
ਮੈਂ ਇੱਕ ਮੈਂ ਇੱਕ ਪੋਲੀਟੀਕਲ ਵੈਂਡੇਟਾ ਕਿਵੇਂ ਇਹ ਪਾਰਟੀਆਂ ਦੋਨੇ ਰਲੀਆਂ ਹੋਈਆਂ ਨੇ। ਸੋ ਹਰ ਵਕਤ ਖਹਿਰਾ ਸਾਹਿਬ ਦੇ ਨਾਲ ਅਹੁਦੇਦਾਰ ਵੀ ਔਰ ਦਿੱਲੀ ਦੀ ਲੀਡਰਸ਼ਿਪ ਵੀ ਉਹਨਾਂ ਨੂੰ ਸੁਜੈਸਟ ਵੀ ਕਰਦੇ ਰਹੇ ਕਿ ਦਿੱਲੀ ਦੇ ਵਿੱਚ ਲੀਗਲ ਖਹਿਰਾ ਸਾਹਿਬ ਨੂੰ ਅਹ, ਅਹ, ਕਿ ਕਿਸ ਤਰ੍ਹਾਂ ਕਰਨਾ ਚਾਹੀਦਾ। ਜਦੋਂ
ਜਦੋਂ ਖਹਿਰਾ ਸਾਹਿਬ ਵਾਲਾ ਕੇਸ ਹੈ ਭਗਵਾਨ ਜੀ ਉਦੋਂ
ਇੱਕ ਵਾਰ ਫਿਰ ਸੁਣੋ, ਪਹਿਲਾਂ ਬੰਦ ਹੋ ਗਈ ਸੀ।
ਮੈਂ ਇੱਕ ਪੋਲੀਟੀਕਲ ਵੈਂਡੇਟਾ ਤੇ ਮੈਂ ਸਵਾਲ ਵੀ ਪਾ ਰਿਹਾ ਲੋਕ ਸਭਾ ਦੇ ਵਿੱਚ, ਸਪੈਸ਼ਲੀ ਖਹਿਰਾ ਸਾਹਿਬ ਵਾਲਾ, ਕਿ ਕਿਸ ਤਰ੍ਹਾਂ ਸ- ਜਿਹੜੇ ਸੱਚੇ ਬੰਦੇ ਨੇ, ਸੱਚ ਬੋਲਣ ਵਾਲਿਆਂ ਨੂੰ ਚੁਣ ਚੁਣ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਆਪਸ ਚ ਕਿਵੇਂ ਇਹ ਪਾਰਟੀਆਂ ਦੋਨੇ ਰਲੀਆਂ ਹੋਈਆਂ ਨੇ। ਸੋ ਹਰ ਵਕਤ ਖਹਿਰਾ ਸਾਹਿਬ ਦੇ ਨਾਲ ਅਹੁਦੇਦਾਰ ਵੀ ਔਰ ਦਿੱਲੀ ਦੀ ਲੀਡਰਸ਼ਿਪ ਵੀ ਉਹਨਾਂ ਨੂੰ ਸੁਜੈਸਟ ਵੀ ਕਰਦੇ ਰਹੇ ਕਿ ਦਿੱਲੀ ਦੇ ਵਿੱਚ ਲੀਗਲ ਖਹਿਰਾ ਸਾਹਿਬ ਨੂੰ ਅਹ, ਅਹ, ਕਿ ਕਿਸ ਤਰ੍ਹਾਂ ਕਰਨਾ ਚਾਹੀਦਾ। ਜਦੋਂ
ਜਦੋਂ ਖਹਿਰਾ ਸਾਹਿਬ ਵਾਲਾ ਕੇਸ ਹੈ ਭਗਵਾਨ ਜੀ ਉਦੋਂ।
ਅੱਛਾ, ਹੁਣ ਤੁਸੀਂ ਸੁਣ ਰਿਹਾ, ਇਹ ਉਹੀ ਭਗਵੰਤ ਮਾਨ ਹੈ ਜਿਹੜਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੀ ਸਪੋਰਟ ਵਿੱਚ ਆਉਣਾ ਪਿਆ ਇਹਨੂੰ, because Punjab ਦੇ ਵਿੱਚ ਬਹੁਤ ਹਾਹਾਕਾਰ ਮਚੀ ਸੀਗੀ। ਅਲਟੀਮੇਟਲੀ ਮੇਰਾ ਕੇਸ ਉਹ ਸੁਪਰੀਮ ਕੋਰਟ ਨੇ ਸਟੇ ਕਰਤਾ, ਪਰ ਇਹਨੇ ਕਿਹਾ ਖਹਿਰਾ ਸਾਹਿਬ ਵਰਗੇ ਸੱਚੇ ਬੰਦੇ ਤੋਂ, ਔਰ ਜਦੋਂ ਇਹਨੂੰ ਕੁਝ ਨਹੀਂ ਮਿਲਿਆ ਹੋਰ ਪੰਜਾਬ ਦੇ ਵਿੱਚ, ਬਹੁਤ ਇੱਧਰ ਉੱਧਰ ਭੱਜ ਦੌੜ ਕੀਤੀ, ਤੇ ਫਿਰ ਇਹਨਾਂ ਨੇ ਉਸੇ ਹੀ ਐਨਡੀਪੀਐਸ ਦੇ ਕੇਸ ਵਿੱਚ, ਨੌਂ ਸਾਲ ਪੁਰਾਣੇ ਦੋ ਹਜ਼ਾਰ ਪੰਦਰਾਂ ਦੇ ਕੇਸ ਵਿੱਚ ਮੈਨੂੰ ਚੱਕ ਕੇ ਅਰੈਸਟ ਕਰਕੇ ਜੇਲ੍ਹ ਭੇਜ ਦਿੱਤਾ। ਕੀ ਇਹ ਦੋਹਰੇ ਮਾਪਦੰਡ ਤੇ ਬੇਈਮਾਨੀ ਨਹੀਂ ਕੀ ਕਿਸੇ ਆਗੂ ਦੇ ਖਿਲਾਫ? ਇੱਕ ਤਾਂ ਇਹ ਗੱਲ। ਦੂਸਰਾ, ਸਾਰਿਆਂ ਨੂੰ ਕਿਸੇ ਨੂੰ ਡਰੱਗ ਮਾਫੀਆ ਕਿਹਾ ਜਾ ਰਿਹਾ, ਕਿਸੇ ਨੂੰ ਭ੍ਰਿਸ਼ਟਾਚਾਰ ਦੇ ਤਹਿਤ ਗ੍ਰਿਫਤਾਰ ਕੀਤਾ ਜਾ ਰਿਹਾ। ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ, ਕੀ ਇਹ ਡਰੱਗ ਮਾਫੀਆ ਨਹੀਂਗੇ? ਦੋ ਹਜ਼ਾਰ ਕਰੋੜ ਦਾ ਸ਼ਰਾਬ ਦੇ ਘੁਟਾਲੇ ਦਾ ਇੱਕ ਪੂਰਾ ਮਸੌਦਾ ਸੀਬੀਆਈ ਤੇ ਈਡੀ ਨੇ ਜਾਂਚ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਸੁੱਟਿਆ ਔਰ ਸਵਾ ਡੇਢ ਸਾਲ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਸੁਪਰੀਮ ਕੋਰਟ ਆਫ ਇੰਡੀਆ ਨੇ ਇਹਨਾਂ ਨੂੰ ਜ਼ਮਾਨਤਾਂ ਦਿੱਤੀਆਂ ਨੇ ਔਰ ਕੇਸ ਅੰਡਰ ਟ੍ਰਾਇਲ ਹੈ। ਫਿਰ ਵੀ ਕਹੀ ਜਾਂਦੇ ਕਿ ਅਸੀਂ ਬੜੇ ਕੱਟੜ ਇਮਾਨਦਾਰ ਹਾਂ ਤੇ ਬਾਕੀ ਸਾਰੇ ਬੇਈਮਾਨ। ਸਾਨੂੰ ਪੰਜਾਬ ਦੇ ਵਿੱਚ ਆਣ ਕੇ ਕੇਜਰੀਵਾਲ ਕਹਿੰਦਾ ਸੀ, "हमने ਇੱਕ ਬੜਾ ਬੜਾ ਨਸ਼ੇ ਕਾ ਤਸਕਰ ਪਕੜਾ ਹੈ।" ਕੋਈ ਜ਼ੀਰੋ ਰਿਕਵਰੀ, ਕੋਈ ਤੱਥ ਨਹੀਂ ਗਏ। ਮੇਰਾ case Supreme Court of India ਨੇ ਸਟੇ ਕੀਤਾ ਹੋਇਆ ਫਾਜ਼ਿਲਕਾ ਦੀ ਟ੍ਰਾਇਲ। ਅੱਜ ਦੀ ਡੇਟ ਵਿੱਚ ਮੇਰੇ ਖਿਲਾਫ ਐਨਡੀਪੀਐਸ ਦੀ ਕੋਈ ਪ੍ਰੋਸੀਡਿੰਗਸ ਨਹੀਂ ਗਈਆਂ, ਪਰ ਅਸੀਂ ਫਿਰ ਵੀ ਨਸ਼ੇ ਦੇ ਤਸਕਰ, ਡਰੱਗ ਮਾਫੀਆ ਤੇ ਕੇਜਰੀਵਾਲ ਸਾਹਿਬ ਦੁੱਧ ਧੋਤੇ ਹੋਏ ਨੇ। ਦੋ ਹਜ਼ਾਰ ਕਰੋੜ ਦੇ ਸ਼ਰਾਬ ਘੁਟਾਲੇ, ਸ਼ਰਾਬ of course is a drug abuse case, ਤੇ ਤਿੰਨੇ ਆਦਮੀ ਇੱਥੇ ਪੰਜਾਬ ਦੇ ਵਿੱਚ ਆਣ ਕੇ ਚੰਗੇ ਭਲੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਲੋਕੀ ਪੰਜਾਬ ਲਈ ਲੜਦੇ ਅੜਦੇ ਨੇ, ਉਹਨਾਂ ਨੂੰ ਡਰੱਗ ਮਾਫੀਆ ਤੇ ਕਰਪਟ ਕਹਿੰਦੇ ਨੇ। ਔਰ ਮੈਨੂੰ ਯਾਦ ਹੈ, ਆਸ਼ੂ ਦੀ ਇਲੈਕਸ਼ਨ ਵਿੱਚ ਆਣ ਕੇ ਭਗਵੰਤ ਮਾਨ ਨੇ ਕਿਹਾ ਕਿ ਆਸ਼ੂ ਤਾਂ ਹਲੇ ਕੋਈ ਇਹਨੂੰ ਕਲੀਨ ਚਿੱਟ ਥੋੜੋ ਮਿਲੀ ਆ, ਉਹ ਤਾਂ ਜ਼ਮਾਨਤ ਤੇ ਆਇਆ ਵਾ। ਹਾਲਾਂਕਿ ਆਸ਼ੂ ਦੇ ਦੋ ਕੇਸ ਹਾਈ ਕੋਰਟ ਨੇ ਕੁਐਸ਼ ਕਰ ਦਿੱਤੇ ਹੋਏ ਨੇ, ਤੇ ਕਹਿੰਦਾ ਜੀ ਇਹ ਤਾਂ ਬੇਲ ਤੇ। ਤੇ ਕੀ ਕੇਜਰੀਵਾਲ ਬੇਲ ਤੇ ਨਹੀਂਗਾ? ਸਿਸੋਦੀਆ ਬੇਲ ਤੇ ਨਹੀਂਗਾ? ਤੁਹਾਡਾ ਆਹ ਜਿਹੜਾ ਸਤਿੰਦਰ ਜੈਨ ਬੇਲ ਤੇ ਨਹੀਂਗਾ? ਦੋਸਤੋ, ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇਹਨਾਂ ਦੇ ਕੈਂਪੇਨ, ਇਹਨਾਂ ਦੇ ਇਹਨਾਂ ਦੇ ਜਾਲੀ ਟਰੋਲ ਕੈਂਪੇਨ 'ਚ ਔਰ ਇਹਨਾਂ ਦੀ ਜਿਹੜੀਆਂ IT ਟੀਮਾਂ ਬੈਠੀਆਂ ਨੇ ਬੀਜੇਪੀ ਦੇ ਵਾਂਗੂ, ਤੁਸੀਂ ਉਹਨਾਂ ਦੇ ਸ਼ਿਕਾਰ ਹੋ ਰਹੇ। ਕੁਝ ਲੋਕ ਕੁਝ ਲੋਕ ਮੈਨੂੰ ਵੀ ਰਿਕੁਐਸਟ ਕਰ ਰਹੇ ਕਿ ਦੇਖੋ ਜੀ ਧਿਆਨ ਨਾਲ। ਗੱਲ ਧਿਆਨ ਦੀ ਨਹੀਂ, ਗੱਲ ਇਕਸਾਰਤਾ ਕਾਨੂੰਨ ਦੀ ਹੈ ਕਿ ਪੰਜਾਬ ਦੇ ਵਿੱਚ ਅਗਰ ਚਲੋ ਮੰਨ ਲਿਆ ਕਿ ਕਰਪਸ਼ਨ ਦੇ ਖਿਲਾਫ ਤੇ ਡਰੱਗਸ ਦੇ ਖਿਲਾਫ ਸਰਕਾਰ ਨੂੰ ਅਧਿਕਾਰ ਹੈ ਔਰ ਉਹਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ, ਨੋ ਡਾਊਟ ਅਬਾਊਟ that, ਪਰ ਫਿਰ ਆਪਣਿਆਂ ਨੂੰ ਕਿਉਂ ਛੱਡਿਆ ਜਾ ਰਿਹਾ? ਕਿ ਕਟਾਰੂ ਚੱਕ, ਲਾਲਚੰਦ ਕਟਾਰੂ ਚੱਕ ਬੇਗੁਨਾਹ ਹੈ? ਕੀ ਉਸਨੇ ਇੱਕ ਨੌਜਵਾਨ ਦਾ ਸ਼ੋਸ਼ਣ ਨਹੀਂ ਕੀਤਾ ਸੀਗਾ? ਕੀ ਉਸ ਦੀ ਵੀਡੀਓ ਗਵਰਨਰ ਪੰਜਾਬ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬ ਤੋਂ ਵੈਰੀਫਾਈ ਕਰਾ ਕੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਨਹੀਂ ਭੇਜੀ ਹੋਈ ਹੈ? ਕੀ ਉਸ ਨੌਜਵਾਨ ਨੇ ਆਪਣੀ statement S C Commission Government of India Delhi ਵਿੱਚ ਜਾ ਕੇ ਦਰਜ ਨਹੀਂ ਕਰਾਈ ਸੀਗੀ? ਚਲੋ ਉਸ ਤੋਂ ਬਾਅਦ ਗਰੀਬ ਆਦਮੀ ਸੀ, ਉਹਨੂੰ ਲਿਆ ਕੇ ਮਨਾ ਮਨੂ ਕੇ ਉਹਦੇ ਕੋਲੋਂ ਬਿਆਨ ਦੁਬਾਰਾ ਕਰਾ ਲਿਆ। ਕੀ ਕਟਾਰੂ ਚੱਕ ਬੇਗੁਨਾਹ ਹੈ? ਕੀ ਸਰਬਜੀਤ ਕੌਰ ਮਾਣੂਕੇ, ਜਿਹਨੇ ਐਨ ਆਰ I ਦੀ ਜਗਰਾਉਂ 'ਚ ਕੋਠੀ ਦੱਬੀ ਸੀਗੀ, ਉਹ ਬੇਗੁਨਾਹ ਵਾ? ਕੋਠੀ ਤਾਂ ਅਸੀਂ ਛਡਾ ਲਈ, ਪਰ ਉਹਦੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਆ ਲਾਲ ਲਾਲਜੀਤ ਭੁੱਲਰ ਦੇ ਖਿਲਾਫ ਇੱਕ ਐਨ ਆਰ I ਔਰਤ ਔਰਤ ਹੈ ਉਹ ਉਹ ਕਹਿ ਰਹੀ ਕਿ ਮੇਰੀ ਜ਼ਮੀਨ ਦੇ ਉੱਤੇ ਆਣ ਕੇ ਇਹਨਾਂ ਨੇ ਕਬਜ਼ਾ ਕੀਤਾ। ਕੀ ਉਸ ਦੀ ਕਿਸੇ ਨੇ ਜਾਂਚ ਕਰਾਈ ਹੈ? ਕੀ ਸਰਾਰੀ ਦੀ ਕੋਈ ਜਾਂਚ ਕਰਾਈ ਹੈ ਕਿ ਕਿਸੇ ਨੇ, ਜਿਹੜੀ ਆਡੀਓ ਉਹਦੀ ਐਕਸਪੋਜ਼ ਹੋਈ ਸੀਗੀ? ਕੀ ਹੋਰ ਨਾ ਐਮਐਲਏ ਜਿਹੜੇ ਕੋਠੀਆਂ ਬਣਾ ਰਹੇ ਨੇ ਦੋ ਦੋ ਚਾਰ ਚਾਰ ਕਿੱਲਿਆਂ ਦੇ ਵਿੱਚ, ਮੈਨੂੰ ਪਤਾ ਲੱਗਿਆ ਕਿ ਆ ਜਿਹੜਾ ਉੱਗੋ ਕੇ ਆ, ਉਹ ਸ਼ਾਇਦ ਕਿੱਲੇ ਦੋ ਕਿੱਲੇ ਦੇ ਵਿੱਚ ਕੋਠੀ ਬਣਾ ਰਿਹਾ। ਕੋਠੀ ਬਣਾਉਣ ਦਾ ਅਧਿਕਾਰ ਸਾਰਿਆਂ ਨੂੰ, ਮੈਂ ਇਸ ਗੱਲ ਦੇ ਖਿਲਾਫ ਨਹੀਂਗਾ, ਪਰ ਤੁਸੀਂ ਆਪੇ ਕਹਿੰਦੇ ਸੀ ਸਾਡੇ ਤਾਂ ਜੀ ਸਾਦੇ ਜਿਹੇ ਬੰਦੇ ਨੇ, ਪੈਂਚਰਾਂ ਵਾਲੇ ਨੇ ਜੀ, ਮੋਬਾਈਲ ਦੁਕਾਨ ਤੇ ਕੰਮ ਕਰਦਾ ਸੀਗਾ। ਕੀ ਪੰਜਾਬ ਦੇ ਵਿੱਚ ਮੋਬਾਈਲਾਂ ਦੀ ਦੁਕਾਨਾਂ ਤੇ ਜਿਹੜੇ ਕੰਮ ਕਰਦੇ ਨੇ, ਤਿੰਨ ਸਾਲਾਂ ਵਿੱਚ ਦੋ ਦੋ ਕਿੱਲੇ ਕਿੱਲੇ, ਡੇਢ ਡੇਢ ਦੋ ਦੋ ਕਿੱਲੇ ਦੀ ਕੋਠੀਆਂ ਬਣਾ ਸਕਦੇ ਨੇ ਜਾਂ ਵੱਡੀਆਂ ਮਹਿੰਗੀਆਂ ਰੋਲੈਕਸ ਦੀਆਂ ਜਾਂ ਹੋਰ ਘੜੀਆਂ ਪਾ ਸਕਦੇ ਨੇ? ਨਹੀਂ ਨਾ ਪਾ ਸਕਦੇ। ਤੇ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ? ਇੱਥੋਂ ਸਭ ਸਪਸ਼ਟ ਹੁੰਦਾ ਨਾ ਕਿ ਪੰਜਾਬ ਸਰਕਾਰ ਮਹਿਜ਼ ਆਪਣੀ ਆਪੋਜੀਸ਼ਨ ਨੂੰ, ਕਿਸੇ ਢੰਗ ਦੀ ਆਪੋਜੀਸ਼ਨ ਹੈ।